ਜਿੱਦਾਂ ਪਰਿਵਾਰ ਦੇ ਸਾਰੇ ਹੀ ਮੈਂਬਰ ਜਿਹੜੇ ਉਹ ਇੱਕੋ ਸੁਭਾਅ ਦੇ ਨਹੀਂ ਹੁੰਦੇ, ਔਰ ਇੱਕ ਹੀ ਰਿਲੀਜਨ ਦੇ ਵਿੱਚ, ਬੇਸ਼ੱਕ religion is man made thing, ਜਿਹੜਾ ਧਰਮ ਹੈ ਨਾ, ਧਰਮ ਵੱਖ-ਵੱਖ ਕਰ ਦਿੱਤੇ ਗਏ, ਇਹ ਮਨੁੱਖਾਂ ਦੇ ਦੁਆਰਾ ਬਣਾਈ ਹੋਈ ਚੀਜ਼ ਆ, ਪਰਮੇਸ਼ਵਰ ਦੇ ਦੁਆਰਾ ਧਾਰਮਿਕਤਾ ਬਣਾਈ ਗਈ ਹੈ। ਕੋਈ ਵੀ ਇਹੋ ਜਿਹਾ ਰਿਲੀਜਨ ਨਹੀਂ ਆ ਜਿਹਦੇ ਵਿੱਚ ਸਾਰੇ ਦੁੱਧ ਦੇ ਨਹਾਤੇ ਹੋਏ ਹੋਣ, ਸਾਰੇ ਹੀ ਸਵਰਗ ਨੂੰ ਜਾਣ ਤੇ ਸਾਰੇ ਹੀ ਬਹੁਤ ਨੇਕ ਹੋਣ, ਤੇ ਕੋਈ ਵੀ ਇਹੋ ਜਿਹਾ ਨਹੀਂ ਆ ਜਿਹਦੇ ਵਿੱਚ ਸਾਰੇ ਬਦਕਾਰ ਹੀ ਹੋਣ। ਘਰ ਦੇ ਵਿੱਚ ਇੱਕ ਜਣੇ ਦਾ ਸੁਭਾਅ ਬੜਾ ਮਿੱਠਾ ਹੁੰਦਾ, ਦੂਜਾ ਓਨਾ ਹੀ ਕੱਬਾ ਹੁੰਦਾ। ਇਸੇ ਤਰ੍ਹਾਂ ਹੀ ਅਸੀਂ ਵੀ ਵੱਖ-ਵੱਖ ਭਾਂਤ ਦੇ ਲੋਕੀ ਇਕੱਠੇ ਆ ਆਪਣੇ ਦੇਸ਼ ਦੇ ਵਿੱਚ, ਇਸ ਸੰਸਾਰ ਦੇ ਵਿੱਚ। ਚੰਗੇ ਤੋਂ ਚੰਗਿਆਂ ਦੀ ਵੀ ਕਮੀ ਕੋਈ ਨਹੀਂ ਤੇ ਮਾੜਿਆਂ ਤੋਂ ਮਾੜਾ ਵੀ ਲੱਭਣ ਵਿੱਚ ਬਾਹਲੀ ਦੇਰ ਨਹੀਂ ਲੱਗਦੀ, ਉਹ ਵੀ ਵੱਟ ਤੇ ਹੀ ਬੈਠਾ ਆ। ਇਸ ਲਈ ਕੁਛ ਕੁ ਲੋਕਾਂ ਦਾ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਸਾਡਾ ਦੇਸ਼ ਮਾੜਾ, ਫਲਾਨਾ ਮਾੜਾ, ਢਮਕਾਨਾ ਮਾੜਾ। ਪਰ ਯਾਦ ਰੱਖਿਓ, ਵਚਨ ਦੇ ਵਿੱਚ ਲਿਖਿਆ, ਜੇਕਰ ਤੁਸੀਂ ਰਾਈ ਦੇ ਦਾਣੇ ਸਮਾਨ ਨਿਹਚਾ ਕਰੋ, ਪਹਾੜਾਂ ਨੂੰ ਕਹੋ ਉਖੜ ਜਾਓ ਤੇ ਉਹ ਸਮੁੰਦਰ ਵਿੱਚ ਜਾ ਪੈਣਗੇ। ਔਰ ਵਚਨ ਦੇ ਵਿੱਚ ਸਭ ਤੋਂ ਬੈਸਟ ਥਿੰਗ ਕੀ ਆ? ਵਚਨ 'ਚ ਲਿਖਿਆ, ਸਾਡਾ ਪਰਮੇਸ਼ਵਰ ਨਿਆਂ ਕਰਨ ਵਾਲਾ ਪਰਮੇਸ਼ਵਰ, ਉਹ ਕਿਸੇ ਦਾ ਪੱਖਪਾਤ ਨਹੀਂ ਕਰਦਾ। ਮੱਤੀ 10 ਦੀ 28 ਦੇ ਵਿੱਚ ਲਿਖਿਆ, ਔਰ ਉਹਨਾਂ ਕੋਲੋਂ ਨਾ ਡਰੋ ਜਿਹੜੇ ਦੇਹੀ ਨੂੰ ਮਾਰ ਸੁੱਟਦੇ ਹਨ ਪਰ ਰੂਹ ਨੂੰ ਨਹੀਂ ਮਾਰ ਸਕਦੇ, ਸਗੋਂ ਉਸ ਕੋਲੋਂ ਡਰੋ ਜਿਹੜਾ ਦੇਹੀ ਅਤੇ ਰੂਹ ਦੋਹਾਂ ਦਾ ਨਰਕ ਵਿੱਚ ਨਾਸ ਕਰ ਸਕਦਾ ਹੈ। ਹਾਲੇਲੂਇਆ। ਇਹੋ ਜਿਹੇ ਹਬਸ਼ੀਆਂ ਕੋਲੋਂ ਨਾ ਡਰੋ ਕਿ ਇਹ ਸਾਡੇ ਸਰੀਰ ਦਾ ਕੀ ਕਰਨਗੇ, ਇਹ ਸਾਡੀ ਦੇਹੀ ਨੂੰ ਦੁੱਖ ਦਿੰਦੇ ਆ। ਪਰ ਯਾਦ ਰੱਖਿਓ, ਜਿਹੜੇ ਪਰਮੇਸ਼ਵਰ ਦੇ ਜਨ ਨੂੰ ਛੇੜਦੇ ਆ, ਪਰਮੇਸ਼ਵਰ ਦੇ ਬੇਟੇ ਬੇਟੀ ਨੂੰ, ਪਰਮੇਸ਼ਵਰ ਦੇ ਅਭਿਸ਼ੇਕਤ ਨੂੰ ਛੇੜਦੇ, ਉਹ ਪਰਮੇਸ਼ਵਰ ਨੇ ਕਿਹਾ ਮੇਰੀ ਅੱਖ ਦੀ ਪੁਤਲੀ ਨੂੰ ਛੇੜਦੇ ਆ। ਸਾਡਾ ਪਰਮੇਸ਼ਵਰ ਪੱਖਪਾਤ ਕਰਨ ਵਾਲਾ ਪਰਮੇਸ਼ਵਰ ਨਹੀਂ ਆ, ਉਹ ਨਿਆਂ ਕਰਨ ਵਾਲਾ ਪਰਮੇਸ਼ਵਰ ਆ। ਬੇਸ਼ੱਕ ਹਕੂਮਤਾਂ ਕੋਲੋਂ ਲਾਪਰਵਾਹੀ ਹੋ ਜਵੇ, ਪਰ ਯਾਦ ਰੱਖਿਓ, ਉਹ ਜਿਹੜਾ ਹਾਕਮਾਂ ਨੂੰ ਥਾਪਦਾ ਤੇ ਹਕੂਮਤਾਂ ਨੂੰ ਖੜਿਆ ਕਰਦਾ, ਉਹ ਕਿਸੇ ਦਾ ਪੱਖਪਾਤ ਤੇ ਲਾਪਰਵਾਹੀ ਨਹੀਂ ਕਰਦਾ। ਹਾਲੇਲੂਇਆ। ਉਹਦੀ ਹਜ਼ੂਰੀ ਦੇ ਵਿੱਚ ਸੱਚੇ ਨੇ ਸੱਚਾ ਠਹਿਰਨਾ ਤੇ ਝੂਠੇ ਨੇ ਝੂਠਾ ਹੀ ਠਹਿਰਨਾ ਆ। ਇਸ ਲਈ ਵਚਨ ਦੇ ਵਿੱਚ ਲਿਖਿਆ, ਜਿਹੜੇ ਮਨੁੱਖਾਂ ਉੱਤੇ ਭਰੋਸਾ ਰੱਖਦੇ ਉਹ ਸ਼ਰਮਿੰਦੇ ਹੁੰਦੇ ਆ, ਪਰ ਜਿਹੜਾ ਯਹੋਵਾ ਉੱਤੇ ਭਰੋਸਾ ਰੱਖਦਾ ਉਹ ਕਦੀ ਵੀ ਸ਼ਰਮਿੰਦਾ ਨਹੀਂ ਹੁੰਦਾ। ਅਸੀਂ ਬਹੁਤ ਹੀ ਭਾਗਾਂ ਵਾਲੇ ਆ ਕਿ ਅੱਜ ਦੇ ਦਿਨ ਤੱਕ ਸਾਨੂੰ ਆਜ਼ਾਦੀ ਆ ਕਿ ਅਸੀਂ ਪਰਮੇਸ਼ਵਰ ਦਾ ਨਾਮ ਬੜੀ ਆਜ਼ਾਦੀ ਦੇ ਨਾਲ ਲੈ ਸਕਦੇ ਹਾਂ। ਸਾਨੂੰ ਆਜ਼ਾਦੀ ਆ ਕਿ ਅਸੀਂ ਰਲ ਕੇ ਪਰਮੇਸ਼ਵਰ ਦੀ ਆਰਾਧਨਾ ਇੱਕ ਥਾਂ ਤੇ ਬੈਠ ਕੇ ਕਰ ਸਕਦੇ ਹਾਂ। ਜੇ ਅਸੀਂ ਆਪਣੀ ਝਾਤੀ ਥੋੜੀ ਜਿਹੀ ਬਾਹਰ ਮਾਰੀਏ, out of states, out of countries, ਤਾਂ ਬਹੁਤ ਵੱਡਾ ਕਸ਼ਟ ਸ਼ੁਰੂ ਹੋ ਚੁੱਕਿਆ ਆ। ਸਾਨੂੰ ਮਾਨਸਿਕ ਤੌਰ ਤੇ ਰੈਡੀ ਰਹਿਣਾ ਆ, ਅਸੀਂ ਜ਼ਿਹਨੀ ਤੌਰ ਤੇ ਤਿਆਰ ਰਹਿਣਾ ਆ। ਭਾਵੇਂ ਅਸੀਂ ਇਕੱਠ ਵਿੱਚ ਹੋਈਏ ਜਾਂ ਇਕੱਲੇ ਹੋਈਏ, ਅਸੀਂ ਯਿਸੂ ਮਸੀਹ ਦਾ ਪੱਲਾ ਨਹੀਂ ਛੱਡਣਾ। ਹਾਲੇਲੂਇਆ। ਕਿਸੇ ਵੀ ਮੁੱਲ ਤੇ ਅਸੀਂ ਯਿਸੂ ਮਸੀਹ ਦਾ ਪੱਲਾ ਨਹੀਂ ਛੱਡਣਾ। ਪੱਲਾ ਤੇਰਾ ਫੜਿਆ ਤੇ ਪਾਰ ਲੰਘ ਜਾਵਾਂਗੇ। ਹਾਲੇਲੂਇਆ। ਅਸੀਂ ਉਹਦਾ ਪੱਲਾ ਫੜਨਾ। ਉਹ ਔਰਤ ਜਿਹਨੂੰ ਲਹੂ ਵਹਿਣ ਦੀ ਬਿਮਾਰੀ ਸੀ, ਕਹਿੰਦੀ ਜੇ ਮੈਂ ਪੱਲਾ ਛੂਹ ਹੀ ਲਵਾਂ ਤੇ ਮੈਂ ਚੰਗੀ ਹੋ ਜਾਊਂਗੀ। ਜਿਹੜੀ ਛੂਹ ਲੈਣ ਦੇ ਨਾਲ ਚੰਗੀ ਹੋ ਗਈ, ਤੇ ਜਿਹੜੇ ਫੜ ਲੈਣਗੇ, ਤੁਸੀਂ ਸੋਚੋ ਉਹਨਾਂ ਦੇ ਤੇ ਬੇੜੇ ਹੀ ਪਾਰ ਲੱਗ ਜਾਣੇ ਆ। Hallelujah, hallelujah. ਇਸ ਲਈ ਉਹਦਾ ਪੱਲਾ ਘੁੱਟ ਕੇ ਫੜ ਕੇ ਰੱਖਣਾ। ਸੰਤ ਪੌਲੁਸ ਕੀ ਕਹਿੰਦੇ? ਕਹਿੰਦੇ ਇਹ ਆਫਤਾਂ ਮੈਨੂੰ ਮਸੀਹ ਦੇ ਪ੍ਰੇਮ ਤੋਂ ਵੱਖਰਾ ਨਹੀਂ ਕਰ ਸਕਦੀਆਂ। ਇਹ ਕਸ਼ਟ ਸਾਨੂੰ ਮਸੀਹ ਦੇ ਪ੍ਰੇਮ ਤੋਂ ਵੱਖਰੇ ਨਹੀਂ ਕਰ ਸਕਦੇ। ਇਹ ਮੀਂਹ, ਇਹ ਹਨੇਰੀਆਂ, ਇਹ ਗਰਮੀ, ਇਹ ਸਰਦੀ, ਇਹ ਮੌਸਮ ਦਾ ਬਦਲਣਾ, ਹਕੂਮਤਾਂ ਦਾ ਬਦਲਣਾ, ਰਿਆਸਤਾਂ ਦਾ ਬਦਲਣਾ ਸਾਨੂੰ ਮਸੀਹ ਦੇ ਪ੍ਰੇਮ ਤੋਂ ਵੱਖਰਾ ਨਹੀਂ ਕਰ ਸਕਦਾ। ਜਦ ਤੱਕ ਅਸੀਂ ਇਸ ਗੱਲ ਨੂੰ ਆਪਣੇ ਮਨ ਵਿੱਚ ਨਹੀਂ ਪਾਵਾਂਗੇ, ਉਦੋਂ ਤੱਕ ਅਸੀਂ ਕਮਜ਼ੋਰ ਰਵਾਂਗੇ।
ਅਗਰ ਅਸੀਂ ਮਸੀਹ ਵਿੱਚ ਪੱਕੇ ਹੋਣਾ ਆ, ਸਾਨੂੰ ਇਹ ਗੱਲ ਆਪਣੇ ਮਨ ਦੇ ਅੰਦਰ ਪੱਕੇ ਤੌਰ ਤੇ ਲਿਖਣੀ ਹੋਊਗੀ, ਸੰਭਾਲ ਕੇ ਰੱਖਣੀ ਹੋਊਗੀ ਕਿ ਕੋਈ ਵੀ ਤਾਕਤ ਇਸ ਦੁਨੀਆ ਦੀ ਤੇ ਸ਼ੈਤਾਨ ਦੀ ਮੈਨੂੰ ਮਸੀਹ ਦੇ ਪ੍ਰੇਮ ਤੋਂ ਜੁਦਾ ਨਹੀਂ ਕਰ ਸਕਦੀ। ਨਾ ਕੋਈ ਦੁੱਖ, ਨਾ ਕੋਈ ਬਿਮਾਰੀ, ਨਾ ਕੋਈ ਆਫਤ, ਕੋਈ ਵੀ ਮੈਨੂੰ ਮਸੀਹ ਦੇ ਪ੍ਰੇਮ ਤੋਂ ਵੱਖਰਾ ਨਹੀਂ ਕਰ ਸਕਦਾ। ਮੈਂ ਭੁੱਖਾ ਆ ਜਾਂ ਰੱਜਿਆ ਆ, ਮੈਂ ਉਸੇ ਦਾ ਆ। ਹਾਲੇਲੂਇਆ। ਇਹੀ ਸੱਚਾ ਪ੍ਰੇਮ ਆ।